Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਟੌਪਿਕ ਕਰਾਂਗੇ, B A B S C part first ਦਾ, ਯਾਨੀ ਕਿ ਫਸਟ ਸਮੈਸਟਰ ਦਾ ਭਾਗ ਊੜਾ, ਜਿਹਦੇ ਵਿੱਚ ਕਵਿਤਾ ਭਾਗ ਦਾ ਪੋਰਸ਼ਨ ਆਉਂਦਾ, ਠੀਕ ਹੈ। ਉਹਦੇ ਵਿੱਚ ਵਿਸ਼ਾ ਵਸਤੂ, ਕੇਂਦਰੀ ਭਾਵ ਪੁੱਛਿਆ ਜਾਂਦਾ। ਸਭ ਤੋਂ ਪਹਿਲੇ ਰਾਈਟਰ ਹੈ ਭਾਈ ਵੀਰ ਸਿੰਘ ਜੀ। ਭਾਈ ਵੀਰ ਸਿੰਘ ਦੀ ਇਹੀ ਕਵਿਤਾ ਸਮਾਂ, ਉਹਦਾ ਅਸੀਂ ਵਿਸ਼ਾ ਵਸਤੂ ਕਰਾਂਗੇ। Now let's start. ਇਹ ਦਸ ਨੰਬਰ ਤੇ ਆ ਸਕਦਾ ਵਿਸ਼ਾ ਵਸਤੂ। ਕਿਸੇ ਭਾਈ ਵੀਰ ਸਿੰਘ ਦੀਆਂ ਜਿੰਨੀਆਂ ਵੀ ਕਵਿਤਾਵਾਂ, ਉਹਨਾਂ ਵਿੱਚੋਂ ਕਿਸੇ ਵੀ ਕਵਿਤਾ ਦਾ ਉਹ ਵਿਸ਼ਾ ਵਸਤੂ ਪੁੱਛ ਸਕਦੇ ਆ, ਠੀਕ ਹੈ। ਇਹ ਲਾਸਟ ਈਅਰ ਦਸ ਈਅਰ 'ਚ ਆਇਆ ਹੋਇਆ। Now let's start. ਸਮਾਂ ਕਵਿਤਾ ਦਾ ਵਿਸ਼ਾ ਵਸਤੂ ਲਿਖੋ। ਸਮਾਂ ਕਵਿਤਾ ਭਾਈ ਵੀਰ ਸਿੰਘ ਦੀ ਰਚਨਾ ਹੈ। ਭਾਈ ਵੀਰ ਸਿੰਘ ਨੇ ਪੰਜਾਬੀ ਕਵਿਤਾ ਨੂੰ ਨਵੀਆਂ ਲੀਹਾਂ ਤੇ ਪਾਇਆ। ਪਹਿਲੇ ਅਸੀਂ ਇੱਥੇ ਥੋੜ੍ਹਾ ਜਿਹਾ ਇੰਟਰੋਡਕਸ਼ਨ ਭਾਈ ਵੀਰ ਸਿੰਘ ਬਾਰੇ ਵੀ ਦੇ ਸਕਦੇ ਹਾਂ, ਠੀਕ ਹੈ। ਉਹਨਾਂ ਨੇ ਛੋਟੀ ਕਵਿਤਾਵਾਂ ਤੇ ਮਹਾਕਾਵ ਤੋਂ ਇਲਾਵਾ ਵਾਰਤਕ ਵਿੱਚ ਨਾਵਲ, ਨਾਟਕ, ਇਤਿਹਾਸ, ਜੀਵਨੀਆਂ, ਲੇਖਾਂ ਆਦਿ ਦੀ ਰਚਨਾ ਕਰਨ ਦੀ ਪਹਿਲ ਕੀਤੀ। ਉਹਨਾਂ ਨੇ ਕਿਹਦੇ ਕਿਹਦੇ ਵਿੱਚ ਆਪਣਾ ਕਾਵਿ ਲਿਖਿਆ, ਅਸੀਂ ਉਹ ਇੱਥੇ ਮੈਂਸ਼ਨ ਕਰਨਾ। ਆਪ ਨੇ ਵਾਰਤਕ ਤੇ ਕਵਿਤਾ ਦੋਹਾਂ ਵਿੱਚ ਰਚਨਾ ਕੀਤੀ, ਯਾਨੀ ਕਿ ਵਾਰਤਕ ਤੇ ਕਵਿਤਾ ਦੋਨਾਂ ਵਿੱਚ ਉਹਨਾਂ ਨੇ ਰਚਨਾ ਕੀਤੀ। ਉਹਨਾਂ ਨੇ ਵਾਰਤਕ ਤੇ ਕਵਿਤਾ ਤੋਂ ਇਲਾਵਾ ਨਾਵਲ, ਨਾਟਕ, ਸਵੈ ਜੀਵਨੀ, ਜੀਵਨੀ, ਇਹਨਾਂ 'ਚ ਵੀ ਆਪਣੀ ਰਚਨਾ ਕੀਤੀ ਸੀ। ਕਵਿਤਾ ਵਿੱਚ ਭਾਵੇਂ ਉਹਨਾਂ ਦਾ ਵਿਸ਼ਾ ਅਧਿਆਤਮਕ ਤੇ ਰਹੱਸਵਾਦੀ ਸੀ। ਆਪ ਪੰਜਾਬ ਦੇ ਇੱਕ ਮਹਾਨ ਲਿਖਾਰੀ ਸਨ, ਠੀਕ ਹੈ। ਅਸੀਂ ਉਹਨਾਂ ਨੂੰ ਜ਼ਿਆਦਾ ਐਕਸਪਲੇਨ ਨਹੀਂ ਕਰਨਾ, ਕਿਉਂਕਿ ਸਾਡਾ ਮੇਨ ਵਿਸ਼ਾ ਹੈ ਸਮਾਂ ਕਵਿਤਾ ਦਾ ਵਿਸ਼ਾ ਦੱਸਣਾ, ਠੀਕ ਹੈ। ਇਹ 'ਚ ਅਸੀਂ ਉਹਨਾਂ ਦੀਆਂ ਰਚਨਾਵਾਂ ਵੀ ਲਿਖ ਸਕਦੇ ਸੀ, ਪਰ ਅਸੀਂ ਜ਼ਿਆਦਾ ਮੈਂਸ਼ਨ ਨਹੀਂ ਕਰਨਾ, ਕਿਉਂਕਿ ਦਸ ਮਾਰਕਸ ਦਾ ਹੀ ਕੁਐਸਚਨ ਆਉਣਾ। ਨੈਕਸਟ ਹੁਣ ਅਸੀਂ ਕਰਾਂਗੇ ਕਿ ਕਵਿਤਾ ਵਿੱਚ ਕੀ ਦੱਸਿਆ ਗਿਆ, ਸਮਾਂ ਕਵਿਤਾ ਵਿੱਚ ਉਹਨਾਂ ਨੇ ਕੀ ਦੱਸਿਆ। ਸਮਾਂ ਕਵਿਤਾ ਭਾਈ ਵੀਰ ਸਿੰਘ ਜੀ ਦੀ ਕਵਿਤਾ ਹੈ। ਇਸ ਦਾ ਵਿਸ਼ਾ ਸਮੇਂ ਨੂੰ ਚਲਾਏਮਾਨ ਸੁਭਾਅ ਦਰਸਾ ਕੇ ਇਸ ਨੂੰ ਨੇਕ ਕੰਮਾਂ ਵਿੱਚ ਲਾ ਕੇ ਸਫਲ ਕਰਨ ਦਾ ਉਪਦੇਸ਼ ਹੈ। ਯਾਨੀ ਕਿ ਚਲਾਏਮਾਨ, ਜਿਹੜਾ ਹਮੇਸ਼ਾ ਚੱਲਦਾ ਰਹਿੰਦਾ ਸਮਾਂ, ਜਿਹੜਾ ਕਦੇ ਵੀ ਰੁਕਦਾ ਨਹੀਂ ਹੈ। ਤੇ ਉਹਨਾਂ ਨੇ ਕਿਹਾ, ਇਸ ਵਿੱਚ ਦੱਸਿਆ ਕਿ ਸਾਨੂੰ ਚੱਲਦੇ ਰਹਿਣ ਵਾਲੇ ਸਮੇਂ ਨੂੰ ਨੇਕ ਕੰਮਾਂ ਵਿੱਚ ਲਾ ਕੇ ਆਪਣੇ ਜੀਵਨ ਦਾ ਉਦੇਸ਼ ਸਫਲ ਬਣਾਉਣਾ ਚਾਹੀਦਾ ਹੈ। ਭਾਈ ਸਾਹਿਬ, ਯਾਨੀ ਕਿ ਭਾਈ ਵੀਰ ਸਿੰਘ ਜੀ ਲਿਖਦੇ ਹਨ ਕਿ ਸਦਾ ਸਮਾਂ ਸਦਾ ਚਲਾਏਮਾਨ ਹੈ, ਯਾਨੀ ਕਿ ਚੱਲਦਾ ਰਹਿਣ ਵਾਲਾ। ਸਮੇਂ ਦੇ ਭਾਵੇਂ ਕਿੰਨੇ ਤਰਲੇ ਕਰਦੇ ਰਹੋ ਕਿ ਉਹ ਰੁਕ ਜਾਵੇ, ਪਰ ਉਹ ਇੱਕ ਨਹੀਂ ਮੰਨਦਾ, ਕਿਉਂਕਿ ਸਮਾਂ ਸਾਡੇ ਕਹਿਣ ਤੇ ਨਹੀਂ ਚੱਲਦਾ, ਉਹ ਆਪਣੀ ਰਫਤਾਰ ਦੇ ਨਾਲ ਚੱਲਦਾ ਹੀ ਰਹਿੰਦਾ। ਉਹਨੂੰ ਕੋਈ ਜਿੰਨਾ ਮਰਜ਼ੀ ਕਹਿ ਦੇ ਕਿ ਇਹ ਸਮਾਂ ਰੁਕ ਜੇ, ਪਰ ਉਹ ਨਹੀਂ ਰੁਕਦਾ। ਸਮੇਂ ਨੂੰ ਫੜ ਫੜ ਕੇ ਖਿੱਚੋ, ਉਹ ਤਾਂ ਵੀ ਪੱਲਾ ਛੁਡਾ ਕੇ ਨਿਕਲ ਜਾਂਦਾ ਹੈ।
ਸਮੇਂ ਦੇ ਰਸਤੇ ਵਿੱਚ ਇੱਕ ਵੀ ਰੁਕਾਵਟ ਨਹੀਂ ਪਾਈ ਜਾ ਸਕਦੀ ਤੇ ਇਸ ਨੂੰ ਕਿਸੇ ਤਰ੍ਹਾਂ ਵੀ ਰੋਕਿਆ ਨਹੀਂ ਜਾ ਸਕਦਾ। ਠੀਕ ਹੈ, ਜਿਹੜਾ ਸਮਾਂ ਇੱਕ ਵਾਰੀ ਨਿਕਲ ਗਿਆ, ਉਹ ਵਾਪਸ ਨਹੀਂ ਆਉਂਦਾ। ਇਸ ਲਈ ਕਹੀਦਾ ਕਿ ਟਾਈਮ ਸਿਰ ਪੜ੍ਹਨਾ ਚਾਹੀਦਾ। ਜਿਹੜੇ ਬੱਚੇ ਟਾਈਮ ਸਿਰ ਨਹੀਂ ਪੜ੍ਹਦੇ, ਫਿਰ ਉਹ ਫੇਲ ਹੋ ਜਾਂਦੇ ਤੇ ਫਿਰ ਉਹਨਾਂ ਨੂੰ ਸਮੇਂ ਦੀ ਕਦਰ ਹੁੰਦੀ ਹੈ, ਜੋ ਫਿਰ ਉਹ ਸੋਚਦੇ ਕਿ ਕਾਸ਼ ਅਸੀਂ ਪਹਿਲੇ ਪੜ੍ਹ ਲੈਂਦੇ। ਠੀਕ ਹੈ, ਇੱਕ ਵੀ ਰੁਕਾਵਟ ਨਹੀਂ ਪਾਈ ਜਾ ਸਕਦੀ ਤੇ ਉਸ ਨੂੰ ਕਿਸੇ ਤਰ੍ਹਾਂ ਵੀ ਰੋਕਿਆ ਨਹੀਂ ਜਾ ਸਕਦਾ। ਉਹ ਹਰ ਰੋਕ ਤੇ ਅਟਕ ਨੂੰ ਰੋਕਦਾ ਹੋਇਆ, ਯਾਨੀ ਕਿ ਹਰ ਰੁਕਾਵਟ ਤੇ ਰੋੜੇ ਨੂੰ ਰੋਕਦਾ ਹੋਇਆ, ਆਪਣੀ ਤਿੱਖੀ ਚਾਲ ਨਾਲ ਅੱਗੇ ਹੀ ਅੱਗੇ ਤੁਰਦਾ ਜਾਂਦਾ ਹੈ ਤੇ ਕਿਸੇ ਦੇ ਹੱਥ ਨਹੀਂ ਆਉਂਦਾ। ਸਾਨੂੰ ਸਮੇਂ ਦੇ ਇਸ ਚਲਾਇਮਾਨ ਸੁਭਾਅ ਤੋਂ ਖਬਰਦਾਰ ਰਹਿੰਦਿਆਂ ਹੱਥਲੇ ਸਮੇਂ, ਯਾਨੀ ਕਿ ਜੋ ਜਿਹੜਾ ਸਮੇਂ ਸਾਡੇ ਹੱਥ 'ਚ, ਐਜ਼ ਪ੍ਰੈਜ਼ੈਂਟ, ਜੋ ਸਾਡੇ ਹੱਥ 'ਚ ਸਮਾਂ ਹੈਗਾ, ਅਰਥਾਤ ਵਰਤਮਾਨ ਨੂੰ ਸ਼ੁਭ ਕਰਮ ਤੇ ਪ੍ਰਭੂ ਦੀ ਭਗਤੀ ਕਰਦਿਆਂ ਗੁਜ਼ਾਰਨਾ ਚਾਹੀਦਾ ਹੈ। ਠੀਕ ਹੈ, ਇਹ ਭਾਈ ਵੀਰ ਸਿੰਘ ਦੀ ਕਵਿਤਾ ਸਮੇਂ ਦਾ ਸਾਰ ਹੈਗਾ। ਨੈਕਸਟ, ਸਮੇਂ ਕਵਿਤਾ ਦਾ ਕੇਂਦਰੀ ਭਾਵ। ਇਹ ਜੇ ਆਏਗਾ, ਚਾਰ ਜਾਂ ਤਿੰਨ ਨੰਬਰ 'ਚ ਆ ਸਕਦਾ ਹੈ। ਠੀਕ ਹੈ, ਸਮਾਂ ਸਦਾ ਚਲਾਇਮਾਨ ਹੈ, ਮਨੁੱਖ ਇਸ ਨੂੰ ਕਿਸੇ ਹੀਲੇ ਨਾਲ ਰੋਕ ਕੇ ਨਹੀਂ ਰੱਖ ਸਕਦਾ। ਹੀਲੇ ਮਤਲਬ ਕੋਈ ਉਪਾਅ ਨਾਲ ਜਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਨਹੀਂ ਰੋਕ ਸਕਦਾ। ਇੱਕ ਵਾਰ ਬੀਤਿਆ ਸਮਾਂ ਮੁੜ ਕੇ ਹੱਥ ਨਹੀਂ ਆਉਂਦਾ। ਇਸ ਕਰਕੇ ਮਨੁੱਖ ਨੂੰ ਆਪਣੇ ਵਰਤਮਾਨ ਸਬੇ ਸਮੇਂ ਨੂੰ ਸ਼ੁਭ ਕਰਮਾਂ ਤੇ ਸਿਮਰਨ ਵਿੱਚ ਲਾ ਕੇ ਸਫਲ ਕਰਨਾ ਚਾਹੀਦਾ ਹੈ। ਠੀਕ ਹੈ, ਇਹਦੇ ਵਿੱਚ ਭਾਈ ਵੀਰ ਸਿੰਘ ਨੇ ਸਮੇਂ ਦੀ ਇੰਪੋਰਟੈਂਸ ਬਾਰੇ ਦੱਸਿਆ। ਜੇ ਤੁਸੀਂ ਇਹਦਾ ਵਿਸ਼ਾ ਵਸਤੂ ਹੀ ਕਰ ਲਿਆ ਤੇ ਕੇਂਦਰੀ ਭਾਵ ਆਪੇ ਤੁਹਾਨੂੰ ਸਮਝ ਆ ਜਾਏਗਾ। ਫਿਰ ਤੁਸੀਂ ਕੇਂਦਰੀ ਭਾਵ ਆਪਣੇ ਵੱਲੋਂ ਲਿਖ ਸਕਦੇ ਹੋ ਕਿ ਉਹਨਾਂ ਨੇ ਕੀ ਦੱਸਿਆ। ਕੇਂਦਰੀ ਭਾਵ ਵੱਧ ਤੋਂ ਵੱਧ ਤਿੰਨ ਚਾਰ ਲਾਈਨਾਂ ਦਾ ਹੀ ਹੋਣਾ ਚਾਹੀਦਾ, ਕਿਉਂਕਿ ਉਹ ਤਿੰਨ ਜਾਂ ਚਾਰ ਨੰਬਰ ਦਾ ਹੁੰਦਾ। ਠੀਕ ਹੈ, ਹੁਣ ਅਸੀਂ ਨੈਕਸਟ ਭਾਈ ਵੀਰ ਸਿੰਘ ਦੀ ਜਿਹੜੀ ਨੈਕਸਟ ਕਵਿਤਾ ਹੋਏਗੀ, ਉਹਦਾ ਵਿਸ਼ਾ ਵਸਤੂ ਕਰਾਂਗੇ, ਫਿਰ ਉਹਨਾਂ ਦੀ ਜਿਵੇਂ ਸਮੇਂ ਕਵਿਤਾ ਦੀ ਵਿਆਖਿਆ, ਉਹਨੂੰ ਸਾਰਿਆਂ ਨੂੰ ਐਕਸਪਲੇਨ ਕਰਾਂਗੇ। ਠੀਕ ਹੈ।